ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਂਦੇ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9809794300।
ਤਿੰਨ ਨਗ ਆ ਬਾਈ?
ਤਿੰਨ ਨਗ ਆ ਬਰਾੜ ਸਾਹਿਬ। ਪਹਿਲਾਂ ਆਪਾਂ ਗਾਂ ਤੋਂ ਸ਼ੁਰੂ ਕਰ ਲੈਂਦੇ ਆ।
ਠੀਕ ਹੈ ਜੀ। ਸੂਆ ਕਿੰਨਵਾਂ ਵੈੜ ਦਾ ਜੀ?
ਇਹ ਯਾਰ ਆਪਾਂ ਪਿਛਲੀ ਵੀਡੀਓ 'ਚ ਪਾਈ ਸੀਗੀ।
ਹਾਂਜੀ।
ਉਧਰ ਕੇ ਵੀਰ ਨੇ ਯਾਰ ਸਾਨੂੰ ਸਾਈ ਪਾਤੀ।
ਅੱਛਾ।
ਉਹ ਲੈਣ ਨਹੀਂ ਆਇਆ, 1000 ਰੁਪਈਆ ਪਾਇਆ ਵਾ।
ਅੱਛਾ।
ਤੇ ਮੁੜ ਕੇ ਚੱਲ ਨਹੀਂ ਆਇਆ ਤਾਂ ਉਹਦੀ ਮਰਜ਼ੀ।
ਹੂੰ।
ਤੇ ਆਪਾਂ ਸਾਰਿਆਂ ਨੂੰ ਕਹਤਾ ਬਾਈ ਵੇਚ ਗਈ।
ਹੂੰ।
ਸੂਆ ਦੂਜਾ ਇਹਦਾ।
ਠੀਕ ਆ।
17 ਕਿਲੋ ਦੁੱਧ ਦਾ ਕੰਡੇ ਵਾਲਾ।
ਜੋਖ ਦਾਂਗੇ।
ਕੰਡੇ ਲਾ ਲੈ ਯਾਰ, ਕੰਡੇ ਵਾਲਾ ਜਦੋਂ ਤੈਨੂੰ ਕਹਤਾ।
ਹੂੰ। ਹੂੰ।
ਤੇ ਬੱਚਾ ਦੇ ਮਗਰ ਆ, ਇਹਨੂੰ 8 ਤੋਂ 9 ਦਿਨ ਹੋ ਗਏ ਸੂਈ ਨੂੰ।
ਹੂੰ।
ਤੇ ਮੂਹਰਲਾ ਥੋੜਾ ਜਿਹਾ ਥਣ ਘੱਟ ਆ।
ਕਿੰਨਾ ਕੁ ਘੱਟ ਆ?
ਅੱਧਾ ਮੰਨ ਲੈ ਕੋਈ ਯਾਰ।
ਅੱਧਾ ਮੰਨ ਕੇ ਆ ਜੇ।
ਹਾਂ।
ਠੀਕ ਆ।
ਹਾਂ।
ਭੂਰ ਨਹੀਂ, ਛਿੱਟਾ ਨਹੀਂ ਹੈ।
ਉਹ ਸਾਰੇ ਕਾਹੇ ਦੀ ਗਾਰੰਟੀ ਸਾਡੀ।
ਤੋਰ ਕੇ ਦਿਖਾ ਦੀ ਵੀਰੇ। 17 ਕਿਲੋ ਦੁੱਧ ਬਾਈ ਦੱਸਦਾ ਕਿ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਰੰਗ ਪ੍ਰਿੰਟ ਪੂਰਾ ਚੰਗਾ, ਜਾਤ ਬਰੀਡ ਵੀ ਪੂਰੀ ਚੰਗੀ ਆ। ਬੱਚਾ ਇਹਦੇ ਮਗਰ ਮੇਲ ਕਾਫ ਆ ਗਿਆ। ਇੱਕ ਥਣ ਚੋਂ ਦੁੱਧ ਘੱਟ ਆ, ਤੁਸੀਂ ਚਾਹੇ ਅੱਧਾ ਮੰਨ ਕੇ ਆ ਜਾਓ ਚਾਹੇ ਤੁਸੀਂ।
ਮੂਹਰਲੇ ਬਹਿਣੀ ਵਾਲੇ ਜੋ ਆ ਬਰਾੜ ਸਾਹਿਬ।
ਰੰਗ ਪ੍ਰਿੰਟ ਹੈ ਨਾ ਬਾਈ ਪੂਰਾ ਚੰਗਾ ਇਹਦਾ।
ਦੇਖ ਤਾਂ ਸਹੀ ਯਾਰ ਲੈ।
ਹੂੰ। ਨਿੱਗਰ ਨਰੋਈ ਆ, ਊਂ ਵੀ ਸੁਨੱਖੀ ਵਹਿੜ ਆ, ਕੋਈ ਆਏ ਨੀ ਗੀ ਹਨਾ। ਰੋਕ ਲਈ ਵੀਰੇ ਇੱਥੇ, ਹਵਾਨਾ ਚੈੱਕ ਕਰਾ ਦਿੰਨਾ ਵੀਰੇ ਮੈਂ ਨੇੜੇ ਤੋਂ। ਲਓ ਜੀ, ਪਾਓ ਹਵਾਨੇ ਦੇ ਦਰਸ਼ਨ।
ਠੰਡੀ ਵੀ ਐਡੀ ਆ ਬਰਾੜਾ, ਲੈ ਇੱਥੇ ਬਹਿ ਜਾ, ਲੈ ਇੱਥੇ ਹੀ ਲੈ ਲੈ।
ਹੂੰ। ਅੱਛਾ। ਲੈ ਚਵਾਈ ਚੈੱਕ ਕਰੋ ਵੀਰੇ। ਠੀਕ ਆ।
ਆਉਂਦੀ ਨਾ ਮੋਗੇ ਵਾਂਗੂ ਲੈ।
ਹੂੰ। ਠੀਕ ਆ।
ਲੈ ਚਾਰੇ ਥਣਾਂ ਦੀ ਵੇਖ ਲੈ।
ਠੀਕ ਆ। ਚਵਾਈ ਦੀ ਬਿਲਕੁਲ ਓਕੇ ਆ। ਓਕੇ ਆ ਜੀ, ਡਨ ਆ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਆਹ ਥਣ ਮਾੜਾ ਜਿਹਾ ਘੱਟ ਆ ਬਾਈ।
ਠੀਕ ਆ।
ਹੁਣ ਤਾਂ ਚੋਈ ਚਵਾਈ ਆ, ਹੁਣ ਤੈਨੂੰ ਪਤਾ ਸੁਬਾਹ ਟਾਈਮ ਆ।
ਹੂੰ। ਇਹ ਤਾਂ ਗੱਲ ਹੈ ਚੱਲੀ। 17 ਕਿਲੋ ਕੰਡੇ ਚਾੜ ਕੇ ਲੈ ਜਾਓ, ਹੁਸਨ ਵਾਲਾ ਹਨਾ ਬਾਈ ਵੈੜ ਤੇ।
ਹੁਸਨ ਵਾਲਾ ਤਾਂ ਯਾਰ ਵਹਿੜ ਕੇ ਨੇ ਬਾਈ ਦੇਣੀ ਨਹੀਂ, ਜਿਹੜੇ ਭਾਅ ਚਾਹੀਦੇ ਦੇਣੀ ਆ।
ਕਿੰਨੇ ਚ ਦੇ ਦੇਣੀ ਫਿਰ?
ਉੜਦੀ ਵਾਲੇ ਮੁੱਲ ਹੀ ਕਰਨੇ ਆ। ਤੂੰ ਵਹਿੜ ਵੇਖ ਬਰਾੜਾ, ਤੂੰ ਦੁਬਾਰਾ ਫੇਰ ਵਿਖਾ ਮਾੜੀ ਜੀ।
ਹੂੰ। ਪਿੱਠ ਪੁੜਾ ਦੇਖੋ, ਗੋਲ ਮੋਲ ਸੰਭੀ ਪਲੀ ਆ। ਦੁੱਧ ਤਾਂ ਹੋਰ ਵੀ ਵਾਧੂ ਬਾਈ।
ਦੁੱਧ 20 ਕਿਲੋ ਯਾਰ ਅਸੀਂ ਚਵਾ ਦਿਆਂਗੇ।
4 ਦਿਨ ਖੜੀ ਰਹੇਗੀ ਤਾਂ।
ਸਾਡੇ ਕੋਲੇ ਖੜੀ ਰਹਿਣਾ ਅਬਲੀ ਦਾ ਕਰਮ ਵਾਲੀ, ਛੇਤੀ ਤਾਂ ਨਹੀਂ ਇਹ ਵਿਕਦੀ, ਕਿਉਂ ਜੇ ਪਿਛਲੀ ਵੀਡੀਓ 'ਚ ਬਦਨਾਮ ਹੋ ਜੇ ਪਸ਼ੂ ਫਿਰ ਉਹ ਛੇਤੀ ਨਹੀਂ ਵਿਕਦਾ ਹੁੰਦਾ।
ਹੂੰ, ਠੀਕ ਆ।
ਇਹਦਾ ਮੁੱਲ ਉੜਦੀਆਂ ਵਾਲਾ ਕਰ ਦਈਏ ਜਮਾਂ ਅੱਜ, ਜਿਹੜੇ ਜਿਹੜੇ ਰੇਟ ਚ ਅਗਲੇ ਤੋਕੜਾਂ ਵੇਚੀਆਂ ਸੀ।
ਕਰਦੇ ਔਰ। ਹੂੰ।
ਇਹ 52,000 ਚੋਂ 200 ਰੁਪਈਆ ਛੋੜ ਹੀ ਕਰਨੀ ਆ। 50 ਵਾਲਾ ਵੀਰ ਮੈਨੂੰ ਫੋਨ ਨਾ ਲਾਵੇ।
ਬਸ ਲੈਣੇ ਆ, ਸਿੱਧਾ ਖਾਤੇ 'ਚ ਪੈਸੇ ਪਾਵੇ 100 ਰੁਪਏ ਛੋੜ ਤੇ।
ਬਸ ਯਾਰ 50 ਵਾਲਾ ਵੀਰ ਫੋਨ ਨਾ ਲਾਵੇ, 52 ਦੀ ਦੇਣੀ ਆ ਬਸ।
17 ਕਿਲੋ ਕੰਡੇ ਚੜ ਦਾਂਗੇ।
ਕੰਡੇ ਚਾੜ ਕੇ ਲੈ ਜਾ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਹੁਣ ਚਵਾਈ ਤੈਨੂੰ ਵਿਖਾਤੀ।
ਹੂੰ। ਠੀਕ ਆ।
2 ਨੰਬਰ ਨਗ ਬਾਈ।
ਦੂਜਾ ਸੂਆ ਸੂਈ ਆ ਜੀ, ਝੋਟੀ ਨੂੰ 15 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ?
ਕੱਟਾ ਮਗਰ, 10 ਕਿਲੋ ਦੁੱਧ ਆ ਇਹਦੇ ਥੱਲੇ।
ਜੋਖ ਦਾਂਗੇ।
ਰਾਤ ਆਈ ਆ ਆਪਣੇ ਕੋਲ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ 8 ਦੀ ਗਾਰੰਟੀ, ਇੱਥੇ ਚੋਲੂ ਦਾ 9 ਦੀ ਗਾਰੰਟੀ ਆ। 10 ਕਿਲੋ ਆਪਾਂ ਚੋ ਕੇ ਲਈ ਆ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ ਹਨਾ ਇਹਦਾ ਵੀ, ਤੋਰ ਕੇ ਦਿਖਾ ਦੀ।
ਤੋਰੀ ਬਾਬਾ।
ਸੂਆ ਕਿੰਨਵਾਂ ਜੀ?
ਦੂਜਾ ਜੀ।
ਠੀਕ ਆ। ਬੱਚਾ ਮਗਰ ਕੱਟਾ, 15 ਦਿਨਾਂ ਦੀ ਸੂਈ ਆ, ਥੱਲੇ 10 ਕਿਲੋ ਦੁੱਧ ਆ, ਤੁਸੀਂ 8 ਹੀ ਮੰਨ ਕੇ ਆਇਓ।
ਬਾਈ ਵੇਖ ਝੋਟੀ, ਇਹ ਵੀ ਨਗੀਨਾ ਹੀ ਆ ਯਾਰ।
ਮਾੜੀ ਜੀ ਸਾਂਭੀ ਨਹੀਂ, ਦੁੱਧ ਤਾਂ ਵਾਧੂ ਬਈ ਹਨਾ।
ਬਾਈ ਦੁੱਧ ਵਾਲੀ ਕਰਕੇ ਥੋੜੀ ਲਿੱਸੀ ਆ, ਜੇ ਦੂਜੀ ਹੁੰਦੀ ਤਾਂ ਇਹਨੇ ਚੰਮ ਚੜ ਜਾਣਾ ਸੀ।
ਇਹ ਤਾਂ ਗੱਲ ਹੈਗੀ, ਹਵਾਨੇ ਦੀ ਫਿਟਨੈਸ ਬਾਹਲੀ ਆ ਹਨਾ, ਐਨ ਫਿੱਟ ਫਿੱਟ ਲੇਵਾ ਪਿਆ। ਮੋੜ ਲਿਆਓ ਜੀ। ਕੱਲਾ ਕੱਲਾ ਥਣ ਨਿਖੜਮਾ, ਬਾਕੀ ਚੰਗੀ ਆ, ਪਤਲੀ ਚਮੜੀ ਦੀ ਆ ਤੇ ਥਣਾਂ ਦੀ ਭਾਰ ਦੀ ਫੁੱਲ ਗਰੰਟੀ।
ਸਾਰੇ ਕਾਹੇ ਦੀ ਬਰਾੜਾ ਫੁੱਲ ਗਾਰੰਟੀ ਆ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਵੀ ਗਾਰੰਟੀ ਆ। 10 ਕਿਲੋ ਦੁੱਧ ਚਵਾਈ ਜਾਊਗੀ।
ਜਾਇਜ਼ ਡਿਮਾਂਡ।
ਡਿਮਾਂਡ ਹੁਣ ਤੂੰ ਮੱਲੀਆਂ ਨੇ ਸਾਡੇ ਗਵਾਂਢੋਂ ਕੱਲ ਵੀਡੀਓ ਪਾਈ ਸੁਬਾ, ਉਹਨੇ 1.15 ਮੰਗਿਆ, ਤੂੰ ਦੱਸ ਦੇ ਅੱਜੇ ਹੱਕ ਤਾਂ ਸਾਡਾ ਵੀ 1.5 ਮੰਗਣ ਦਾ, ਪਰ ਅਸੀਂ ਨਹੀਂ ਮੰਗਣਾ। ਅਸੀਂ 87,000 ਚੋਂ 500 ਰੁਪਈਆ ਛੋੜ ਕਰਨੀ ਆ, ਕੋਈ ਘੱਟ ਵਾਲਾ ਵੀਰ ਫੋਨ ਨਾ ਲਾਵੇ।
86,500 ਰੁਪਿਆ।
ਹਾਂਜੀ।
ਠੀਕ ਆ। ਅੱਗੇ ਆ ਗਈ ਵੀਰੇ ਨੀਲੀ ਰਾਵੀ।
ਨੀਲੀ ਰਾਵੀ ਇਹ ਬਾਈ ਥੋੜੀ ਜਿਹੀ ਕੱਚੀ ਆ, ਗੱਭਣ ਆ ਮੈਂਹ।
ਅੱਛਾ, ਕਿੰਨੇ ਕੁ ਦਿਨ ਲੈਂਦੀ ਆ?
ਹਫਤਾ ਲੈ ਜੂਗੀ ਇਹਦੇ 14 ਤਰੀਕ ਨੂੰ ਥੋੜੀ ਦਿਨ ਪੂਰੇ। ਉਹਨਾਂ ਨੇ ਆਪਾਂ ਨੂੰ ਕਾਪੀ ਵਿਖਾਈ ਜਿੱਥੋਂ ਮਾਲਕਾਂ ਨੇ ਲਈ ਆ।
ਠੀਕ ਆ।
ਇਹਦੇ ਨੀਲੀ ਰਾਵੀ ਦਾ ਹੀ ਪਿਓਰ ਟੀਕਾ ਲੱਗਾ, ਪ੍ਰੋਪਰ ਕਾਰਡ ਵਾਲਾ ਟੀਕਾ ਲੱਗਾ ਤੇ ਮੈਂਹ 15 ਕਿਲੋ ਦੁੱਧ ਭਰਦੀ ਆ।
ਠੀਕ ਆ। ਭਾਰ ਪਿੱਛੇ ਦੀ
ਫੁੱਲ ਗਾਰੰਟੀ ਆ ਬਾਬਾ। ਤੋਰੀ।
ਤੋਰ ਕੇ ਦਿਖਾ ਦੀ ਵੀਰੇ। ਨਿੱਗਰ ਨਰੋਈ ਆ ਹਨਾ।
ਮੱਝ ਵੀ ਵੇਲਾ ਵੱਡੀ ਆ ਪੂਰੀ, ਤੇ ਜਿਹੜੇ ਭਾਅ ਚ ਆਪਾਂ ਦੇ ਦੇਣੀ ਉਹ ਭਾਅ ਕਿਸੇ ਨੇ ਕਰਨਾ ਨਹੀਂ ਬਾਬਾ। ਇੱਧਰ ਨੂੰ ਤੋਰੀ ਲੰਮੀ।
ਤੋਕੜਾਂ ਦੇ ਭਾਅ 'ਚ ਹੀ ਦੇ ਦੇਣੀ ਆਪਾਂ ਤਾਂ।
ਨਿੱਗਰ ਵੇਲਾ ਆ ਬਰਾੜਾ, ਕੱਦ ਮੈਂਹ ਦਾ ਪੈਛ ਪੁੜਾ ਵੇਲਾ ਕਿੱਡਾ ਯਾਰ।
ਚੈੱਕ ਕਰ ਸਕਦੇ ਹੋ, ਨਿੱਗਰ ਨਰੋਈ ਆ, ਦਿਨ ਹਜੇ ਲਗਭਗ ਲੈ ਜੂਗੀ। 14 ਤਰੀਕ ਨੂੰ ਦਿਨ ਪੂਰੇ ਆ ਤੇ ਹਜੇ ਤਾਂ 12 ਦਿਨ ਪਏ ਆ ਬਈ ਇਹਦੇ।
ਹਾਂ ਬਾਈ ਜੀ।
ਖੁੱਲੇ ਮੋੜ ਲਿਆਓ ਜੀ।
ਜਿਹੜਾ ਸਾਂਭ ਲੂਗਾ ਉਹਦੇ ਵਾਸਤੇ ਬਾਈ ਇਹ ਤੋਹਫਾ ਹੀ ਆ ਗਰਮੀਆਂ ਦਾ।
ਜਿਹੜਾ ਲੈ ਗਿਆ ਲੈ ਗਿਆ।
ਭਾਅ ਵੀ ਐਨ ਉੜਦੀਆਂ ਵਾਲਾ ਕਰ ਦੇਣਾ।
ਕਿੰਨਾ?
ਭਾਅ ਤਾਂ ਹੁਣ ਯਾਰ ਉਧਰ ਲੰਗੀਆਂ ਦਾ ਬਾਈ ਨੇ ਪਾਈ ਸੀ 92,000 ਦੀ, ਉਹਦਾ ਸਿੰਗ ਵੀ ਨਹੀਂ ਸੋਹਣਾ, ਇਹਦਾ ਸਿੰਗ ਵੀ ਚੰਗਾ, ਪਿੱਠ ਪੁੜਾ ਵੀ ਚੰਗਾ। ਮੁੱਲ ਤਾਂ ਸਾਡਾ ਵੀ ਜੀ ਕਰਦਾ 90 ਕਰ ਲਈਏ, ਪਰ ਅਸੀਂ ਨਹੀਂ ਕਰਨਾ। ਇਹ 85,000 ਦੀ ਹਾਂ ਨਾ ਬਾਈ।
ਜੋੜਾ?
ਜੋੜੇ ਤੇ ਆਪਾਂ 100 ਕਿਲੋਮੀਟਰ ਪਹੁੰਚ ਕਰ ਦਿਆਂਗੇ।
ਠੀਕ ਆ।
85,000 ਤੋਂ ਛੋੜ ਹੀ ਕਰਨੀ ਹੈ ਇਹ ਚ 200।
ਛੋੜ ਹੀ ਹੋਣੀ ਆ, ਕੋਈ ਬਾਹਲਾ ਕਸਾਈ ਵਾਲਾ ਵੀਰ ਫੋਨ ਨਾ ਲਾਵੇ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।